ਹਾਂਜੀ, ਸਤਿ ਸ਼੍ਰੀ ਅਕਾਲ ਜੀ। ishmeet boutique Lopo ਤੇ ਤੁਹਾਡਾ ਸਵਾਗਤ ਹੈ। ਕੱਲ੍ਹ ਤੁਹਾਡੇ ਨਾਲ ਵਾਅਦਾ ਕੀਤਾ ਸੀਗਾ ਕਿ ਤੁਹਾਨੂੰ ਆਪਾਂ ਡਿਸਕਾਊਂਟ ਵਾਲੇ ਸੂਟ ਲੈ ਕੇ ਆਵਾਂਗੇ ਤੁਹਾਡੇ ਨਾਲ, ਜਿਹੜਾ ਆਪਾਂ ਸਟਾਕ ਕਲੀਅਰ ਕਰਨਾ ਹੈ। ਸੋ ਇਹ ਆਪਣੇ ਕੋਲ ਸੂਟ ਪਏ ਸੀਗੇ ਜਿਨ੍ਹਾਂ ਦਾ ਆਪਾਂ ਸਟਾਕ ਕਲੀਅਰ ਕਰਨ ਲੱਗੇ ਹਾਂ। ਸੋ ਇਹ ਹੈਗੇ ਆ ਕੋਈ 3000 ਦਾ ਸੂਟ ਆ, ਕੋਈ 3500 ਦਾ, ਜਿਹੜੇ ਸਿਰਫ ਆਪਾਂ 2000 ਦੀ ਰੇਂਜ ਦੇ ਵਿੱਚ ਤੁਹਾਨੂੰ ਦੇਣੇ ਆ। ਸੋ ਸਾਰੇ ਪੀਸ ਆਪਾਂ ਇਹ ਸਟਾਕ ਕਲੀਅਰ ਕਰਨਾ ਹੈ। ਤੇ ਜਿਨ੍ਹਾਂ ਨੂੰ ਚਾਹੀਦੇ ਆ ਤੇ ਤੁਸੀਂ ਜਲਦੀ ਜਲਦੀ ਪਿਕ ਕਰ ਲਿਓ, ਕਿਉਂਕਿ ਇਹਨਾਂ ਦੇ ਵਿੱਚ ਇੱਕ ਇੱਕ ਦੋ ਦੋ ਪੀਸ ਹੀ ਨੇ। ਸੋ ਜਿਨ੍ਹਾਂ ਨੂੰ ਵੀ ਚਾਹੀਦੇ ਆ, ਨਾਲ ਦੀ ਨਾਲ ਤੁਸੀਂ ਆਪਾਂ ਨੂੰ ਮੈਸੇਜ ਕਰਕੇ ਤੇ ਪਿਕ ਕਰ ਸਕਦੇ ਹੋ, ਬੁੱਕ ਕਰ ਸਕਦੇ ਹੋ। ਬਿਨਾਂ ਪੇਮੈਂਟ ਤੋਂ ਕਿਸੇ ਦਾ ਜਿਹੜਾ ਆਰਡਰ ਹੋਲਡ ਨਹੀਂ ਕੀਤਾ ਜਾਊਗਾ। ਜਿਹਦੀ ਪੇਮੈਂਟ ਪਹਿਲਾਂ ਆ ਗਈ, ਉਹਨੂੰ ਪੀਸ ਦੇ ਦਿੱਤਾ ਜਾਊਗਾ, ਕਿਉਂਕਿ ਆਪਾਂ ਸਟਾਕ ਕਲੀਅਰ ਕਰਨੀ, ਆਪਾਂ ਨੂੰ ਤਾਂ ਇਹ ਆ ਕਿ ਪੀਸ ਨਿਕਲ ਜੇ, ਨਾਲ ਦੀ ਨਾਲ ਪੇਮੈਂਟ ਆ ਜਾਵੇ। ਸੋ ਇਹ ਹੈਗਾ ਬਹੁਤ ਸੋਹਣਾ ਸਿਲਕ ਬੇਸ ਆ, ਨਾਲ ਨੈਕ ਬਣੀ ਹੋਈ ਆ। ਨੈਕ ਦਾ ਤੁਸੀਂ ਵਰਕ ਚੈੱਕ ਕਰ ਸਕਦੇ ਹੋ। 2000 ਦੀ ਰੇਂਜ ਦੇ ਵਿੱਚ ਹੈ। ਤੁਹਾਨੂੰ ਵੀ ਪਤਾ ਵੀ 2000 ਦੇ ਵਿੱਚ ਆਉਂਦਾ ਕੁਛ ਨਹੀਂ। ਵਰਕ ਦੀ ਸਫਾਈ ਚੈੱਕ ਕਰ ਸਕਦੇ ਹੋ ਤੁਸੀਂ, ਬਹੁਤ ਸੋਹਣਾ ਹੈਂਡ ਵਰਕ ਕੀਤਾ ਹੋਇਆ। ਔਰ ਇਹਦੇ ਨਾਲ ਪਿਓਰ ਔਰਗੈਂਜ਼ਾ ਦਾ ਦੁਪੱਟਾ ਹੈ, ਦੇਖ ਸਕਦੇ ਹੋ ਤੁਸੀਂ। ਟਾਈ ਡਾਈ ਦਾ ਦੁਪੱਟਾ ਰਹੂਗਾ ਇਹਦੇ ਨਾਲ। ਬਹੁਤ ਜ਼ਿਆਦਾ ਟ੍ਰੈਂਡ ਦੇ ਵਿੱਚ ਰਹੇ ਹੋਏ ਪੀਸ ਨੇ ਇਹ। ਟਾਈ ਡਾਈ ਦਾ ਦੁਪੱਟਾ ਇਹਦੇ ਨਾਲ ਪਿਓਰ ਔਰਗੈਂਜ਼ਾ ਦਾ, ਵਿੱਚ ਇਹਦੇ ਪਰਪਲ ਵੀ ਆ ਦੁਪੱਟੇ ਦੇ ਵਿੱਚ, ਉਹ ਜਿਹਦੇ ਨਾਲ ਮੈਚ ਕਰਕੇ ਆਪਾਂ ਐਮਬ੍ਰੋਇਡਰੀ ਕੀਤੀ ਹੋਈ ਆ। ਸੋ ਫੋਰ ਸਾਈਡ ਇਹਦੇ ਵਿੱਚ ਗੋਟਾ ਬੜਾ ਸੋਬਰ ਜਿਹਾ ਲੱਗਿਆ ਹੋਇਆ। ਸੋ ਜਿਹੜੀਆਂ ਮੇਰੀਆਂ ਭੈਣਾਂ ਨੂੰ ਇਹ ਪੀਸ ਚਾਹੀਦਾ ਤਾਂ ਤੁਸੀਂ ਫਟਾਫਟ ਪਿਕ ਕਰ ਸਕਦੇ ਹੋ। ਇਹਦੇ ਬਾਹਾਂ ਦਾ ਵਰਕ ਦਿਖਾਇਓ। ਹਾਂ, ਇਹਦੀਆਂ ਬਾਹਾਂ ਦਾ ਵਰਕ ਰਹੂਗਾ, ਬਾਹਾਂ ਤੇ ਵੀ ਸੇਮ ਹੀ ਬਾਰਡਰ। ਸੋ 2000 ਦੀ ਰੇਂਜ ਦੇ ਵਿੱਚ ਕੁਝ ਵੀ ਨਹੀਂ ਆਉਂਦਾ। ਜਿਹੜੀਆਂ ਮੇਰੀਆਂ ਭੈਣਾਂ ਨੂੰ ਚਾਹੀਦੇ ਆ ਤੇ ਫਟਾਫਟ ਕਿਸੇ ਨੇ ਕਿਸੇ ਨੂੰ ਗਿਫਟ ਕਰਨਾ ਹੈ ਤੇ ਤੁਸੀਂ ਫਟਾਫਟ ਇਹ ਚੱਕ ਸਕਦੇ ਹੋ, ਲਾਹਾ ਲੈ ਸਕਦੇ ਹੋ। ਫਰੈਸ਼ ਪੀਸ ਨੇ, ਬਹੁਤ ਹੀ ਸੋਹਣੇ। ਕੋਈ ਇਹ ਨਹੀਂ ਹੈਗਾ ਕੋਈ ਦਾਗ ਧੱਬੇ ਵਾਲੇ ਜਾਂ ਤੁਹਾਨੂੰ ਕੋਈ ਇਦਾਂ ਦੇ ਕੱਪੜੇ ਦੇਵਾਂਗੇ ਜਿਹੜੇ ਡੈਮੇਜ ਹੋਣਗੇ। ਸੋ ਫਰੈਸ਼ ਪੀਸ ਨੇ, ਬਹੁਤ ਸੋਹਣੇ ਪੀਸ ਨੇ। ਸੋ ਇਹ ਹੈਗਾ ਬੜਾ ਸੋਹਣਾ ਜਿਹਾ, ਮਤਲਬ ਪੀਚ ਜਿਹਾ, ਹਲਕਾ ਜਿਹਾ ਪੀਚ ਟੋਨ ਆਉਂਦੀ ਹੈ ਇਹਦੇ ਵਿੱਚ ਹਲਕੀ ਜਿਹੀ। ਤਾਂ ਇਹਦੇ ਘੇਰੇ ਦੇ ਉੱਪਰ ਇਦਾਂ ਗੋਟਾ ਲੱਗਿਆ ਹੋਇਆ, ਨੈਕ ਤੇ ਵੀ ਇਦਾਂ ਡਿਜ਼ਾਈਨ ਬਣਿਆ ਹੋਇਆ ਇਹਦੇ। ਤਾਂ ਇਹਦੇ ਨਾਲ ਬਹੁਤ ਹੀ ਸੋਹਣਾ ਡਿਜੀਟਲ ਪ੍ਰਿੰਟ ਦਾ ਦੁਪੱਟਾ ਹੈ, ਚਿਨੋਨ ਸ਼ਿਫੋਨ ਦਾ, ਵਧੀਆ ਚਿਨੋਨ ਸ਼ਿਫੋਨ ਦਾ ਪਿਓਰ ਵਾਲੀ ਦਾ ਦੁਪੱਟਾ। ਇਹਦੇ ਵਿੱਚ ਇਦਾਂ ਪ੍ਰਿੰਟਿੰਗ ਹੋਈ ਵੀ ਆ, ਫਲਾਵਰ। ਸੋ ਇਹ ਵਾਲਾ ਪੀਸ ਆਪਾਂ ਮਤਲਬ ਹੁਣ ਤਾਂ ਆਪਾਂ ਜਿਹੜਾ ਆਪਦੀ ਖਰੀਦ ਤੋਂ ਵੀ ਘੱਟ ਦੇ ਰਹੇ ਹਾਂ ਇਹ, ਠੀਕ ਆ। 2800-2800, 3-3 ਹਜ਼ਾਰ ਦੇ ਪੀਸ ਇਹ ਸੇਲ ਹੋਏ ਵੇ ਆ। ਸੋ ਹੁਣ ਤਾਂ ਆਪਣੀ ਖਰੀਦ ਵੀ ਨਹੀਂ, ਇਸ ਰੇਟ ਦੇ ਵਿੱਚ ਆਪਣੀ ਖਰੀਦ ਵੀ ਨਹੀਂ ਹੈਗੀ ਜਿਸ ਰੇਟ ਦੇ ਵਿੱਚ ਆਪਾਂ ਤੁਹਾਨੂੰ ਇਹ ਪੀਸ ਦੇ ਰਹੇ ਹਾਂ, ਕਿਉਂਕਿ ਆਪਾਂ ਤਾਂ ਸਟਾਕ ਕਲੀਅਰ ਕਰਨਾ, ਲੱਗੇ ਮੁੱਲ ਤੋਂ ਵੀ, ਆਏ ਰੇਟ ਤੋਂ ਵੀ ਘੱਟ ਦੇ ਰਹੇ ਹਾਂ। ਇੱਦਾਂ ਖੋਲ੍ਹ ਕੇ ਦਿਖਾਇਓ ਦੁਪੱਟਾ।
ਦੁਪੱਟਾ ਬਹੁਤ ਸੋਹਣਾ ਬਣਿਆ, ਤੁਸੀਂ ਦੁਪੱਟਾ ਚੈੱਕ ਕਰੋ, ਬਹੁਤ ਪਿਆਰਾ ਦੁਪੱਟਾ, ਸੈਲਫ ਇਹਦੇ ਵਿੱਚ ਪ੍ਰਿੰਟਿੰਗ ਹੋਈ ਵੀ ਆ ਤੇ ਫੋਰ ਸਾਈਡ ਗੋਟਾ, ਬਹੁਤ ਯੂਨੀਕ ਜਿਹਾ ਪੀਸ ਬਣਿਆ ਹੋਇਆ। ਸੋ ਜਿਹੜੀਆਂ ਮੇਰੀਆਂ ਭੈਣਾਂ ਨੂੰ ਚਾਹੀਦਾ, ਤੁਸੀਂ ਫਟਾਫਟ ਆਪਣੇ ਤੋਂ ਇਹ ਪਿਕ ਕਰ ਸਕਦੇ ਹੋ, ਆਪਣੇ ਤੋਂ ਬੁੱਕ ਕਰ ਸਕਦੇ ਹੋ। ਇਸ ਨੰਬਰ ਦੇ ਉੱਪਰ ਤੁਸੀਂ ਮੈਸੇਜ ਕਰਕੇ ਪੇਮੈਂਟ ਲਈ ਆਪਣਾ ਜੋ ਵੀ ਅਕਾਊਂਟ ਨੰਬਰ ਤੁਹਾਨੂੰ ਚਾਹੀਦਾ ਹੋਊਗਾ ਪੇਮੈਂਟ ਕਰਨ ਲਈ, ਗੂਗਲ ਪੇ ਜਾਂ QR code, ਤਾਂ ਤੁਸੀਂ ਲੈ ਸਕਦੇ ਹੋ। ਸੋ ਇਹ ਬਹੁਤ ਹੀ ਸੋਹਣਾ ਮਤਲਬ ਗਾਜਰੀ ਜਿਹੀ ਟੋਨ ਦੇ ਵਿੱਚ ਹੈਗਾ ਪੀਸ, ਜਿਹਦੇ ਉੱਪਰ ਟੋਟਲ ਹੈਂਡ ਵਰਕ ਕੀਤਾ ਹੋਇਆ, ਹੈਂਡਮੇਡ ਪੀਸ ਆ ਤੇ ਇਹ ਵੀ 2000 ਦੀ ਰੇਂਜ ਦੇ ਵਿੱਚ ਆ। ਦੇਖ ਸਕਦੇ ਹੋ, ਬਹੁਤ ਸੋਹਣੇ ਟਸਲ ਦਾ ਕੰਮ ਹੋਇਆ ਇਹਦੇ ਤੇ। ਤੇ ਨਾਲ ਇਹਦੇ ਜਿਹੜਾ ਦੁਪੱਟਾ ਪਿਓਰ ਚਨੌਨ ਦਾ ਦੁਪੱਟਾ, ਵਧੀਆ ਕੁਆਲਿਟੀ ਦਾ, ਲਾਈਟ weight ਦਾ ਦੁਪੱਟਾ ਤੇ ਇਹਦੇ ਤੇ ਵੀ ਜਿਹੜੇ ਸਾਰੇ ਕਿਤੇ ਟਸਲਸ ਲੱਗੇ ਹੋਏ ਨੇ। ਸੋ 2000 ਦੀ ਰੇਂਜ ਦੇ ਵਿੱਚ ਸਾਰੇ ਪੀਸ ਚੱਕ ਲਓ ਜਿਨ੍ਹਾਂ ਨੂੰ ਚਾਹੀਦੇ ਆ। ਜੇ ਕਿਸੇ ਬੁਟੀਕ ਵਾਲੀ ਭੈਣ ਨੂੰ ਚਾਹੀਦੇ ਆ। ਇਹ ਕਰੇਪ ਦੇ ਉੱਪਰ ਬਣਿਆ ਵਾ, ਪਿਓਰ ਨੈਚੁਰਲ ਕਰੇਪ ਦੇ ਉੱਪਰ ਬਣਿਆ ਹੋਇਆ, ਜਿਹੜੀ ਅੱਜ ਕੱਲ੍ਹ ਜਿਹਨੂੰ ਤੁਸੀਂ ਸੈਮੀ ਪਿਓਰ ਕਹਿੰਦੇ ਆ, ਇਹ ਉਸ ਕਰੇਪ ਦੇ ਉੱਪਰ ਬਣਿਆ ਹੋਇਆ। ਤੇ ਜੇ ਕਿਸੇ ਮੇਰੀ ਬੁਟੀਕ ਵਾਲੀ ਭੈਣ ਨੂੰ ਚਾਹੀਦੇ ਆ, ਉਹ ਵੀ ਚੱਕ ਸਕਦੀ ਆ। ਚੰਗਾ ਮਤਲਬ ਮੁਨਾਫਾ ਇਹਦੇ ਵਿੱਚ ਤੁਸੀਂ ਕਰ ਸਕਦੇ ਹੋ, ਕਿਉਂਕਿ ਇਹ ਚੀਜ਼ਾਂ ਕੋਸਟਲੀ ਨੇ, ਬਟ ਆਪਾਂ ਤਾਂ ਸਟਾਕ ਕਲੀਅਰ ਕਰਨਾ ਕਰਕੇ ਤੁਹਾਨੂੰ ਬਹੁਤ ਘੱਟ ਰੇਂਜ ਦੇ ਵਿੱਚ ਦੇ ਰਹੇ ਹਾਂ। ਸੋ ਫਟਾਫਟ ਆਪਣਾ ਜਿਹੜਾ ਪੀਸ ਆ, ਉਹ ਇਸ ਨੰਬਰ ਤੇ ਜਾ ਕੇ ਤੁਸੀਂ ਬੁੱਕ ਕਰ ਲਓ। ਸਕਰੀਨਸ਼ਾਟ ਲੈ ਕੇ ਆਪਾਂ ਨੂੰ WhatsApp ਤੇ ਭੇਜ ਦਿਓ। ਨੰਬਰ ਨੋਟ ਕਰਕੇ ਰੱਖੋ। ਨੈਕਸਟ ਟਾਈਮ ਵੀ ਆਪਾਂ ਇੱਦਾਂ ਲਾਉਂਦੇ ਰਹਿੰਦੇ ਹਾਂ ਸੇਲ। ਸੋ ਇਹ ਹੈਗਾ ਟੌਪ, ਲੈਮਨ ਕਲਰ ਦੇ ਵਿੱਚ ਟੌਪ ਆ ਔਰ ਪਲੇਨ ਰੈੱਡ ਕਲਰ ਦੀ ਇਹਦੇ ਨਾਲ ਬਾਟਮ ਆ। ਤੁਸੀਂ ਪੈਂਟ ਬਣਾਓ, ਸਲਵਾਰ ਬਣਾਓ, ਅਪਰੋਕਸੀਮੇਟਲੀ 2.75 3 ਮੀਟਰ ਦੇ ਨੇੜੇ ਕੱਪੜਾ ਹੋਊਗਾ। ਤੇ ਇਹ ਇਹਦਾ ਦੁਪੱਟਾ, ਪਿਓਰ ਚਨੂਨ ਦਾ ਦੁਪੱਟਾ, ਇਹਦੇ ਨਾਲ ਗੋਟਾ ਲੱਗਿਆ, ਬਹੁਤ ਸੋਬਰ ਜਿਹਾ ਗੋਟਾ ਲੱਗਿਆ ਹੋਇਆ ਤੇ ਬਹੁਤ ਪਿਆਰਾ ਪੀਸ ਆ। ਪਿਓਰ ਚਨੂਨ ਦਾ ਵਧੀਆ ਕੁਆਲਿਟੀ ਦਾ ਦੁਪੱਟਾ। ਗਿਫਟ ਕਰਨੇ ਆ, ਤੁਸੀਂ ਖੁਦ ਪਾਉਣੇ ਆ, ਜਿਵੇਂ ਮਰਜ਼ੀ ਤੁਸੀਂ ਇਹਨਾਂ ਨੂੰ ਪੀਸਾਂ ਨੂੰ ਲੈ ਸਕਦੇ ਹੋ। ਤੇ ਜਲਦੀ ਜਲਦੀ ਤੁਸੀਂ ਆਰਡਰ ਕਰ ਲਓ ਆਪਣੇ WhatsApp ਤੇ। WhatsApp ਦਾ ਨੰਬਰ ਤੁਹਾਨੂੰ ਸ਼ੋਅ ਕਰ ਰਹੇ ਆ, 80547 54280 ਆਪਣਾ ਨੰਬਰ ਆ। ਜਲਦੀ ਤੋਂ ਜਲਦੀ ਇਸ ਨੰਬਰ ਤੇ ਤੁਸੀਂ ਆਪਣਾ ਪੀਸ ਬੁੱਕ ਕਰ ਲਓ। ਇੱਕ ਇੱਕ ਪੀਸ ਹੀ ਇਹਨਾਂ ਦੇ ਵਿੱਚ। ਸੋ ਇਹ ਵੀ ਬਹੁਤ ਸੋਹਣਾ ਹੈਂਡ ਵਰਕ ਦਾ ਬਣਿਆ ਹੋਇਆ ਪੀਸ ਆ, ਸਿਲਕ ਬੇਸ ਆ, ਹੈਂਡ ਐਮਬ੍ਰੋਇਡਰੀ ਕੀਤੀ ਗਈ ਆ। ਇਹ ਇਹਦੇ ਨੈਕ ਬਣੀ ਹੋਈ ਆ। ਇਹ ਵੀ ਲੈਮਨ ਜਿਹਾ ਕਲਰ ਆ, ਬਹੁਤ ਸੋਹਣਾ ਕਰੀਮ ਲੈਮਨ ਜਿਹਾ ਕਲਰ ਆ। ਤੇ ਇਹ ਇਹਦੇ ਨਾਲ ਨੈਟ ਦਾ ਦੁਪੱਟਾ, ਬਹੁਤ ਸੋਹਣਾ ਨੈਟ ਦਾ ਦੁਪੱਟਾ ਤੇ ਕਲਰ ਕੰਬੀਨੇਸ਼ਨ ਬਹੁਤ ਸੋਹਣਾ ਬਣਿਆ ਹੋਇਆ।
ਸੋ ਜਿਨ੍ਹਾਂ ਨੂੰ ਇਹ ਪੀਸ ਚਾਹੀਦਾ, ਇਹ ਵੀ ਤੁਸੀਂ ਜਲਦੀ ਜਲਦੀ ਪਿਕ ਕਰ ਲਓ। ਇਹ ਇਹਦੇ ਬਾਜੂ ਬਣੇ ਹੋਏ ਆ, ਬਾਜੂ ਤੇ ਕੰਮ। ਬਾਕੀ ਇੱਕ ਇਹ ਹੈ ਨਾ ਕਿ ਵਰਕ ਵੀ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਸੋਬਰ ਜਿਹਾ ਕੰਮ ਹੋਇਆ, ਕੋਈ ਇਦਾਂ ਨਹੀਂ ਹੈਗਾ ਕਿ ਕੰਮ ਨਹੀਂ ਵਧੀਆ ਹੋਇਆ। ਤੇ ਇੱਕ ਨੰਬਰ ਕੁਆਲਿਟੀ ਦੇ ਪੀਸ ਨੇ, ਫਰੈਸ਼ ਪੀਸ ਨੇ। ਸੋ ਨੰਬਰ ਆਪਣਾ WhatsApp ਦਾ ਤੁਸੀਂ ਨੋਟ ਕਰ ਲਓ। ਇਹਦੇ ਤੇ ਆਪਦਾ ਜਿਹੜਾ ਵੀ ਪੀਸ ਤੁਹਾਨੂੰ ਪਸੰਦ ਆਉਂਦਾ, ਤੁਸੀਂ ਬੁੱਕ ਕਰ ਸਕਦੇ ਹੋ। ਸੋ ਇਹ ਹੈਗਾ ਬਹੁਤ ਹੀ ਸੋਹਣਾ ਪੈਰਟ ਕਲਰ ਦੇ ਵਿੱਚ, ਇਹਦੀਆਂ ਬਾਹਾਂ ਬਣੀਆਂ ਹੋਈਆਂ। ਇਹ ਬਾਹਾਂ ਤੇ ਆ ਕੰਮ ਇਹਦਾ, ਸੋਬਰ ਜਿਹਾ ਕੰਮ ਆ ਬਾਹਾਂ ਤੇ ਵੀ। ਤੇ ਇਹ ਇਹਦੇ ਨੈਕ ਬਣੀ ਹੋਈ ਆ। ਸੋ ਸਟਾਕ ਕਲੀਅਰੈਂਸ ਸੇਲ ਆ। ਇਹਦੇ ਨਾਲ ਸਿਲਕ ਦੀ ਪਲੇਨ ਬਾਟਮ ਆਊਗੀ, ਔਰਗੈਂਜ਼ਾ ਦੀ ਸ਼ਰਟ ਆ ਇਹ, ਤੇ ਇਹਦੇ ਨਾਲ ਇਹ ਦੁਪੱਟਾ ਦੇਖ ਸਕਦੇ ਹੋ ਤੁਸੀਂ ਆ, ਜਿਹੜਾ ਕਾਫੀ ਮਤਲਬ ਟ੍ਰੈਂਡਿੰਗ ਦੇ ਵਿੱਚ ਰਹਿੰਦਾ ਗੋਟਾ। ਤਾਂ ਦੁਪੱਟੇ ਦੇ ਵਿੱਚ ਵੀ ਡਾਟਸ ਲੱਗੇ ਹੋਏ ਨੇ ਇਦਾਂ, ਸਿੱਪੀ ਦੇ ਡਾਟਸ ਹੈਂਡ ਵਰਕ ਦੇ ਨਾਲ ਹੀ ਬਣੇ ਹੋਏ ਆ। ਸੋ ਇਹ ਵੀ ਦੇਖ ਸਕਦੇ ਹੋ ਤੁਸੀਂ, ਟੋਟਲ ਹੈਂਡ ਵਰਕ ਦਾ ਕੰਮ ਆ, ਨੈਕ ਬਣੀ ਹੋਈ ਆ। ਤੋ ਸਕਰੀਨਸ਼ਾਟ ਲੈ ਕੇ ਤੁਸੀਂ WhatsApp ਤੇ ਭੇਜ ਦਿਓ। ਜਲਦੀ ਤੋਂ ਜਲਦੀ ਜਿਹੜਾ ਪੀਸ ਆਪਣਾ ਤੁਸੀਂ ਬੁੱਕ ਕਰ ਲਓ। ਜਿਹੜੀਆਂ ਮੇਰੀਆਂ ਭੈਣਾਂ ਨੂੰ ਗਿਫਟ ਵਾਸਤੇ ਚਾਹੀਦੇ, ਕਿਸੇ ਨੂੰ ਗਿਫਟ ਕਰਨਾ ਜਾਂ ਕਿਸੇ ਨੂੰ ਤੁਸੀਂ ਮਤਲਬ ਅੱਜ ਕੱਲ੍ਹ ਤਾਂ ਵਿਆਹ ਸ਼ਾਦੀਆਂ ਚੱਲਦੇ ਰਹਿੰਦੇ, ਆਪਾਂ ਨੂੰ ਗਿਫਟ ਦੇ ਵਿੱਚ ਦੇਣੇ ਪੈਂਦੇ ਆ, ਜਾਂ ਥੋੜ੍ਹੀ ਬਹੁਤ ਪਾਰਟੀਆਂ ਤੇ ਤੁਸੀਂ ਪਾਉਣ ਨੂੰ ਇਹ ਸੂਟ ਬਣਾ ਸਕਦੇ ਹੋ। ਸੋ ਇਹ ਹੈਗਾ ਮਿਰਰ ਵਰਕ, ਇਹ ਘੇਰਾ, ਟੋਟਲ ਫਰੰਟ ਤੇ ਮਿਰਰ ਵਰਕ ਆ। ਤੇ ਇਹ ਇਹਦੇ ਨਾਲ ਚਨੌਨ ਸ਼ਿਫੋਨ ਦਾ ਵਧੀਆ ਕੁਆਲਿਟੀ ਦਾ ਦੁਪੱਟਾ, ਜਿਹਦੇ ਵਿੱਚ ਇਹਦੇ ਨਾਲ ਗੋਟਾ ਲੱਗਿਆ ਹੋਇਆ। ਤਾਂ ਇਹ ਸਲੀਵਸ ਬਣੀਆਂ ਹੋਈਆਂ ਨੇ। ਆਜੋ ਫਟਾਫਟ ਜਲਦੀ ਜਲਦੀ ਤੁਸੀਂ ਪੀਸ ਬੁੱਕ ਕਰ ਲਓ, ਜਿਹੜੀਆਂ ਮੇਰੀਆਂ ਭੈਣਾਂ ਨੂੰ ਇਹ ਪੀਸ ਚਾਹੀਦੇ ਆ। ਰੈੱਡ ਕਲਰ ਹੈ ਇਹ, ਪ੍ਰੋਪਰ ਰੈੱਡ ਕਲਰ, ਬਹੁਤ ਆਏ ਉੱਡਵਾਂ ਜਿਹਾ ਰੈੱਡ ਨਹੀਂ ਹੈਗਾ, ਸੋਹਣਾ ਰੈੱਡ ਕਲਰ ਆ। ਇਹ ਵਾਲਾ ਹੈਗਾ ਪੀਚ ਕਲਰ ਦੇ ਉੱਪਰ, ਬਹੁਤ ਸੋਹਣੀ ਇਹਦਾ ਨੈਕ ਬਣੀ ਹੋਈ ਆ ਪੀਚ ਕਲਰ ਦੇ ਨਾਲ। ਇਦਾਂ ਇਹਦੇ ਸਲੀਵਸ ਵਗੈਰਾ ਵੀ ਬਣੀਆਂ ਹੁੰਦੀਆਂ ਸਾਰਿਆਂ ਦੀਆਂ। ਤੇ ਇਹ ਇਹਦੇ ਨਾਲ ਬਾਟਮ ਪੀਚ ਦੇ ਨਾਲ ਗਾਜਰੀ ਰੈੱਡ ਜੇ ਕਲਰ ਦੀ ਬਾਟਮ ਆ। ਤੇ ਇਹਦਾ ਦੁਪੱਟਾ ਤੁਸੀਂ ਦੇਖ ਸਕਦੇ ਹੋ, ਇਦਾਂ ਪ੍ਰਿੰਟ ਨੂੰ ਹਾਈਲਾਈਟ ਕੀਤਾ ਗਿਆ ਗੋਟੇ ਦੇ ਨਾਲ, ਤੇ ਬਹੁਤ ਪਿਆਰਾ ਪੀਸ ਹੈ ਇਹ ਵੀ। ਚਨੌਨ ਸ਼ਿਫੋਨ ਦਾ ਵਧੀਆ ਕੁਆਲਿਟੀ ਦਾ ਦੁਪੱਟਾ। ਸੋ ਜਿਹੜੀਆਂ ਮੇਰੀਆਂ ਭੈਣਾਂ ਨੂੰ ਪੀਸ ਚਾਹੀਦੇ ਆ, ਲੇਟ ਨਾ ਕਰਿਓ, ਬਸ ਪੇਮੈਂਟ ਕਰਨ ਲੱਗੀਆਂ ਲੇਟ ਨਾ ਕਰਿਓ, ਤੇ ਤੁਸੀਂ ਨਾਲ ਦੀ ਨਾਲ ਪੇਮੈਂਟ ਕਰਕੇ ਬੁੱਕ ਕਰ ਸਕਦੇ ਹੋ। ਤੇ ਇਹ ਵੀ ਬਹੁਤ ਸੋਹਣਾ ਪੀਸ ਆ। ਇੱਦਾਂ ਇਹਦੀ ਨੈਕ ਬਣੀ ਹੋਈ ਹੈ, ਇਹਦੇ ਨੈਕ ਬਣੀ ਹੋਈ ਆ ਬਹੁਤ ਪਿਆਰੀ, ਸੈਂਟਰ ਦੇ ਵਿੱਚ ਇਦਾਂ ਬੂਟੀ ਆ ਤੇ ਘੇਰਾ ਬਣਿਆ ਹੋਇਆ, ਹੈਂਡ ਵਰਕ ਆ ਟੋਟਲੀ। ਦੇਖ ਸਕਦੇ ਹੋ ਤੁਸੀਂ ਨੋਟ ਦਾ ਕੰਮ ਆ।
ਤੁਸੀਂ ਮਾਰਕੀਟ ਦੇ ਵਿੱਚ ਜਾਓਗੇ ਨਾ, ਤੁਹਾਨੂੰ ਇਸ ਰੇਟ ਦੇ ਵਿੱਚ ਕੁਝ ਵੀ ਨਹੀਂ ਮਿਲਣਾ ਹੈਗਾ। ਔਰ ਇਹਦੇ ਨਾਲ ਹੈਗਾ ਚਨੂਨ ਸ਼ਿਫੋਨ ਦਾ ਇਦਾਂ ਡੋਟਸ ਵਾਲਾ ਦੁਪੱਟਾ, ਗੋਟਾ ਚੈੱਕ ਕਰ ਸਕਦੇ ਹੋ। ਇਹ ਵਧੀਆ ਕੁਆਲਿਟੀ ਦਾ ਲਾਈਟ weight ਦਾ ਦੁਪੱਟਾ। ਸੋ ਅੱਜ ਕੱਲ੍ਹ ਵਿਆਹ ਸ਼ਾਦੀਆਂ ਦਾ ਸੀਜ਼ਨ ਚੱਲ ਰਿਹਾ, ਲੈਣ ਦੇਣ ਨੂੰ ਸੂਟ ਚਾਹੀਦੇ ਹੀ ਹੁੰਦੇ ਆ। ਤੁਸੀਂ ਉਹ ਵੀ ਇਹ ਗਿਫਟ ਕਰੋਗੇ, ਰਿਸ਼ਤੇਦਾਰ ਵੀ ਖੁਸ਼ ਕਰ ਲਓਗੇ ਤੇ ਤੁਹਾਡੀ ਵੀ ਬਚਤ ਹੋ ਜੂਗੀ। ਇੱਕ ਪੰਥ ਦੋ ਕਾਜ ਹੋ ਜਾਣੇ ਆ, ਰਿਸ਼ਤੇਦਾਰ ਵੀ ਖੁਸ਼ ਕਰੋ। ਇਹਦੇ ਵਿੱਚ ਵੀ ਆਪਾਂ ਜਿਹੜੀਆਂ ਸਟ੍ਰਿਪਸ ਆ ਨਾ ਇਦਾਂ ਆਉਂਦੀਆਂ ਬਣ ਕੇ, ਇਹਨਾਂ ਨੂੰ ਹਾਈਲਾਈਟ ਕੀਤਾ ਗਿਆ। ਪ੍ਰਿੰਟ ਆ ਇਹਦੇ ਵਿੱਚ ਤੇ ਪ੍ਰਿੰਟ ਨੂੰ ਹਾਈਲਾਈਟ ਕੀਤਾ ਹੋਇਆ। ਘੇਰੇ ਦੇ ਉੱਪਰ ਇਦਾਂ ਵਰਕ ਹੈ ਇਹਦੇ, ਇਦਾਂ ਘੇਰੇ ਦੇ ਉੱਪਰ ਵਰਕ ਆ। ਇਹਦੇ ਨਾਲ ਪਲੇਨ ਬਾਟਮ ਆ, ਦੇਖ ਸਕਦੇ ਹੋ, ਬਹੁਤ ਪਿਆਰਾ ਪੀਸ ਆ, ਹੈਂਡ ਪੇਂਟਡ। ਇਹਦੇ ਨਾਲ ਪਿਓਰ ਟੈਬੀ ਦਾ ਦੁਪੱਟਾ, ਪੇਂਟ ਵਾਲਾ ਦੁਪੱਟਾ ਇਹਦੇ ਨਾਲ, ਦੇਖ ਸਕਦੇ ਹੋ। ਬਹੁਤ ਪਿਆਰਾ ਡਿਜ਼ਾਈਨ ਆ। 2000 ਦੀ ਰੇਂਜ ਦੇ ਵਿੱਚ ਇਹ 2800-2800 ਦੇ ਪੀਸ ਨੇ ਜਿਹੜੇ ਤੁਹਾਨੂੰ ਇੰਨੀ ਘੱਟ ਰੇਂਜ ਦੇ ਵਿੱਚ ਮਿਲ ਰਹੇ ਨੇ। ਸੋ ਬਚਤ ਕਰੋ ਜਿੰਨੀ ਹੁੰਦੀ ਆ, ਮਹਿੰਗਾਈ ਦਾ ਦੌਰ ਆ। ਇਹ ਵੀ ਬਹੁਤ ਸੋਹਣੇ ਪੀਸ ਨੇ, ਡੋਲਾ ਸਿਲਕ ਦੇ ਪੀਸ ਨੇ, ਬਹੁਤ ਹੀ ਪਿਆਰੀ ਕੁਆਲਿਟੀ ਆ। ਤਾਂ ਇਹਦੇ ਵਿੱਚ ਕੀ ਆ, ਜਿਹੜਾ ਪ੍ਰਿੰਟ ਆ ਅਸਾਂ ਫਰੰਟ ਤੇ ਬਣਿਆ ਹੋਇਆ, ਉਹਨੂੰ ਹੈਂਡ ਵਰਕ ਦੇ ਨਾਲ ਹਾਈਲਾਈਟ ਕੀਤਾ ਹੋਇਆ। ਬਹੁਤ ਹੀ ਪਿਆਰੇ ਸੂਟ ਨੇ। ਸੋ ਜਿਹੜੀਆਂ ਮੇਰੀਆਂ ਭੈਣਾਂ ਨੂੰ ਚਾਹੀਦੇ ਆ, ਫਰੋਜ਼ੀ ਕਲਰ ਆ, ਲਾਈਟ ਜਿਹਾ ਫਰੋਜ਼ੀ ਕਲਰ ਆ, ਸਕਾਈ ਬਲੂ, ਤੇ ਇਦਾਂ ਇਹਦੇ ਨਾਲ ਦੁਪੱਟਾ ਬਨਾਰਸੀ ਦੇਖ ਸਕਦੇ ਹੋ ਤੁਸੀਂ, ਦੁਪੱਟਾ ਬਹੁਤ ਪਿਆਰਾ। ਬਸ ਹੁਣ ਕਾਲ ਨਾ ਕਰਿਓ ਪੇਮੈਂਟ ਕਰਨ ਦੀ ਕਿ ਅਸੀਂ ਅੱਜ ਕਰਾਂਗੇ ਜਾਂ ਕੱਲ੍ਹ ਕਰਾਂਗੇ। ਤੇ ਜਿਨ੍ਹਾਂ ਨੂੰ ਵੀ ਚਾਹੀਦਾ, ਇਹਦੇ ਵਿੱਚ ਕਲਰ ਦਿਖਾ ਦਿੰਨੀ ਹਾਂ ਮੈਂ ਤੁਹਾਨੂੰ। ਉੱਪਰ ਹੀ ਰੱਖ ਦਿਓ ਕਲਰ। ਇਹਦੇ ਵਿੱਚ ਹੈਗਾ ਇੱਕ ਤਾਂ ਪੀਚ ਕਲਰ ਆ, ਪੀਚ ਵੀ ਬਹੁਤ, ਇਹ 'ਚ ਸਾਰੇ ਇੱਕ ਤੋਂ ਦੂਜੇ ਤੋਂ ਵੱਧ ਕੇ ਆਉਂਦੇ ਆ ਕਲਰ। ਇਹ ਬਹੁਤ ਸੋਹਣਾ ਲੈਮਨ ਜਿਹਾ ਕਲਰ ਆ ਤੇ ਇੱਕ ਇਹਦੇ ਵਿੱਚ ਹੈਗਾ baby pink colour, baby pink colour. ਤੁਸੀਂ ਜਿਹੜਾ ਮਰਜ਼ੀ ਕਲਰ ਜਿਹੜਾ ਤੁਹਾਨੂੰ ਚਾਹੀਦਾ, ਇਦਾਂ ਸਕਰੀਨਸ਼ਾਟ ਲੈ ਲਓ। ਸਕਰੀਨਸ਼ਾਟ ਲੈ ਕੇ ਮੈਨੂੰ ਤੁਸੀਂ WhatsApp ਕਰ ਦਿਓ ਜਿਹੜਾ ਕਲਰ ਚਾਹੀਦਾ ਹੋਇਆ। ਚਾਰੇ ਪੀਸ ਚਾਹੀਦੇ ਹੋਏ ਚਾਰੇ ਲੈ ਲਿਓ, ਪਰ ਜੇ ਤੁਸੀਂ ਇਹ ਕਹੋਗੇ ਚਾਰੇ ਪੀਸ ਚਾਹੀਦੇ ਤਾਂ ਸਾਨੂੰ ਰੇਟ ਘੱਟ ਕਰੋ, ਰੇਟ ਕਿਸੇ ਦਾ ਘੱਟ ਵੱਧ ਨਹੀਂ ਹੋਣਾ ਗਾ। ਤੇ ਸਾਰਾ ਵੱਧ ਤਾਂ ਚਲੋ ਆਪਾਂ ਕੀ ਕਰਨਾ, ਘੱਟ ਨਹੀਂ ਹੋਣਾ, 2000 ਹੀ ਰਹੂਗਾ, ਕਿਉਂਕਿ ਆਲਰੇਡੀ ਇਹ 3500-3500 ਵਾਲੇ ਪੀਸ ਨੇ ਜਿਹੜੇ ਆਪਾਂ ਡਿਸਕਾਊਂਟ ਦੇ ਵਿੱਚ ਦੇ ਰਹੇ ਹਾਂ ਤੁਹਾਨੂੰ। ਤੁਸੀਂ ਵੀ ਤਾਂ ਦੁਕਾਨਾਂ 'ਤੇ ਜਾਂਦੇ ਆ ਬਾਹਰ ਅੰਦਰ ਨਾ, ਤੁਹਾਨੂੰ ਵੀ ਪਤਾ ਹੀ ਅੱਜ ਕੱਲ੍ਹ ਕੀ ਚੱਲਦਾ ਹੈ। ਸੋ ਇਹ ਵੀ ਬਹੁਤ ਸੋਹਣਾ ਪੀਸ, ਇੱਦਾਂ ਘੇਰੇ ਦੇ ਉੱਪਰ ਇਹਦੇ ਗੋਟਾ ਲੱਗਿਆ ਹੋਇਆ, ਬਹੁਤ ਸੋਹਣਾ ਸੈਂਟਰ ਦੇ ਵਿੱਚ ਗੋਟੇ ਦਾ ਕੰਮ ਆ, ਨੈਕ ਬਣੀ ਹੋਈ ਆ। ਲੈਂਥ ਤੁਸੀਂ ਜਿੰਨੀ ਮਰਜ਼ੀ ਕਰ ਸਕਦੇ ਹੋ ਵੱਧ ਘੱਟ। ਤੇ ਇਹਦੇ ਨਾਲ ਟਾਈ ਡਾਈ ਦਾ ਬਹੁਤ ਹੀ ਸੋਹਣਾ ਪਿਓਰ ਚਨੂਨ ਦਾ ਦੁਪੱਟਾ। ਚਨੂਨ ਜਿਹੜੀ ਬਿਲਕੁਲ ਲਾਈਟ weight 'ਚ ਵਧੀਆ ਚਨੂਨ ਹੁੰਦੀ ਆ। ਇੱਕ ਤਾਂ ਫੁੱਲ ਪਿਓਰ ਨਾਲ ਥੋੜ੍ਹੀ ਨੀਚੇ ਵਾਲੀ ਕੁਆਲਿਟੀ ਹੁੰਦੀ ਆ, ਪਰ ਸੈਮੀ ਚਨੂਨ ਨਾਲੋਂ ਵਧੀਆ ਕੁਆਲਿਟੀ ਹੁੰਦੀ ਆ। ਬਹੁਤ ਲਾਈਟ weight ਹੁੰਦਾ ਇਹ ਵੀ ਦੁਪੱਟਾ ਤੇ ਵਧੀਆ ਕੁਆਲਿਟੀ ਦੇ। ਇਹ ਆਲ ਓਵਰ ਹੀ ਆ, ਕਰੀਮ ਸੋ ਪੀਸ ਇਹ ਵੀ ਬਹੁਤ ਸੋਹਣਾ, ਬਹੁਤ ਪਿਆਰਾ ਪੀਸ ਆ। ਜਿਹੜੀਆਂ ਮੇਰੀਆਂ ਭੈਣਾਂ ਨੂੰ ਚਾਹੀਦੇ ਆ ਕੱਪੜੇ, ਫਟਾਫਟ ਇਸ ਨੰਬਰ ਤੇ ਆਪਾਂ ਨੂੰ WhatsApp ਕਰਕੇ ਆਪਦੇ ਪੀਸ ਬੁੱਕ ਕਰ ਲਓ, ਨਾਲ ਦੀ ਨਾਲ ਪੇਮੈਂਟ ਕਰ ਲਓ। ਬਿਨਾਂ ਪੇਮੈਂਟ ਤੋਂ ਕਿਸੇ ਦਾ ਪੀਸ ਹੋਲਡ ਨਹੀਂ ਕੀਤਾ ਜਾਊਗਾ। ਰੇਟ ਨਾ ਮੈਨੂੰ ਪੁੱਛੋ ਆ ਕੇ ਪਲੀਜ਼, ਕਿਉਂਕਿ ਮੈਂ ਸਾਰਾ ਕੁਝ ਵੀਡੀਓ ਦੇ ਵਿੱਚ ਦੱਸਤਾ। ਸ਼ਿਪਿੰਗ ਚਾਰਜ ਐਕਸਟਰਾ ਹੋਣਗੇ, ਚਾਹੇ ਤੁਸੀਂ ਇੰਡੀਆ 'ਚ ਸ਼ਿਪ ਕਰਵਾ ਲਓ, ਚਾਹੇ ਜਿੱਥੇ ਬਾਹਰ, ਜਿੱਥੇ ਮਰਜ਼ੀ ਕਰਵਾ ਲਓ। ਤੇ ਜਿੱਥੇ ਵੀ ਤੁਸੀਂ ਆਪਣਾ ਐਡਰੈਸ ਭੇਜ ਦੋਗੇ, ਆਪਾਂ ਸ਼ਿਪਮੈਂਟ ਦੇ ਚਾਰਜ ਤੁਹਾਡੀ ਲੋਕੇਸ਼ਨ ਦੇ ਅਕੋਰਡਿੰਗ ਹੋਣਗੇ। ਜਲਦੀ ਜਲਦੀ ਤੁਸੀਂ ਆਪਣਾ ਐਡਰੈਸ ਭੇਜ ਕੇ ਤੇ ਆਪਣੀ ਪੇਮੈਂਟ ਭੇਜ ਕੇ ਪੀਸ ਬੁੱਕ ਕਰ ਲਓ।